ਖਬਰ ਲੈਂਦੇ ਹਾਂ ਕਪੂਰਥਲਾ ਤੋਂ। ਏਕਤਾ ਪਾਰਟੀ ਦੇ ਪ੍ਰਧਾਨ ਗੁਰਮੀਤ ਲਾਲ ਬਿੱਟੂ ਨੇ ਜ਼ਿਲ੍ਹਾ ਕਪੂਰਥਲਾ ਦਫ਼ਤਰ ਵਿਖੇ ਪਾਰਟੀ ਵਰਕਰਾਂ ਤੇ ਆਗੂਆਂ ਨਾਲ ਮੀਟਿੰਗ ਦੌਰਾਨ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਏਕਤਾ ਪਾਰਟੀ, ਜਿਸ ਦੀਆਂ ਸਾਰੀਆਂ ਸੰਸਥਾਵਾਂ ਦੇ ਮੈਂਬਰ ਹਨ, ਨੂੰ ਭੰਗ ਕਰ ਦਿੱਤਾ ਗਿਆ ਤੇ ਫਰਵਰੀ ਮਹੀਨੇ ਵਿੱਚ ਏਕਤਾ ਪਾਰਟੀ ਦੀ ਨਵੀਂ ਜਥੇਬੰਦੀ ਦਾ ਗਠਨ ਕੀਤਾ ਗਿਆ। ਸੂਬੇ ਵਿੱਚ ਪਾਰਟੀ ਦੀ ਨਵੀਂ ਮੈਂਬਰਸ਼ਿਪ ਅਤੇ ਅਫਸਰਾਂ ਦੀਆਂ ਅਸਾਮੀਆਂ ਤੇ ਪਾਰਟੀ ਦੇ ਸ਼ਨਾਖਤੀ ਕਾਰਡ ਦਿੱਤੇ ਗਏ। ਪਾਰਟੀ ਪ੍ਰਧਾਨ ਨੇ ਏਕਤਾ ਪਾਰਟੀ ਦੇ ਕੰਮਕਾਜ ਲਈ ਆਦੇਸ਼ ਦਿੰਦੇ ਹੋਏ ਕਿਹਾ ਕਿ ਪਾਰਟੀ ਵੱਲੋਂ ਸਾਰੇ ਦੇਸ਼ ਅਤੇ ਰਾਜਾਂ ਵਿੱਚੋਂ ਪਾਰਟੀ ਵਰਕਰਾਂ ਤੇ ਆਗੂਆਂ ਨੂੰ ਦਿੱਤੇ ਗਏ ਸਾਰੇ ਹੁਕਮਾਂ ਨੂੰ ਕਾਨੂੰਨ ਅਨੁਸਾਰ ਖਤਮ ਕਰ ਦਿੱਤਾ ਗਿਆ ਤੇ ਹੁਣ ਨਵੇਂ ਸਿਰੇ ਤੋਂ ਨਵੀਂ ਬਾਡੀ ਦਾ ਗਠਨ ਕੀਤਾ ਗਿਆ। ਨਵੇਂ ਅਧਿਕਾਰੀਆਂ ਤੇ ਵਰਕਰਾਂ ਨੂੰ ਸ਼ਰਤਾਂ ਤੇ ਸ਼ਨਾਖਤੀ ਕਾਰਡ ਦੇ ਕੇ ਨਿਯੁਕਤ ਕੀਤਾ ਗਿਆ।
ਸਰ, ਕੀ ਕਾਰਨ ਸੀ ਜਿਹੜੇ ਕਿ ਅੱਜ ਪਾਰਟੀ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ?
ਮੈਂ ਗੁਰਮੀਤ ਲਾਲ ਬਿੱਟੂ, ਪ੍ਰਧਾਨ ਏਕਤਾ ਪਾਰਟੀ। ਪਿਛਲੇ 10 ਸਾਲ ਤੋਂ ਏਕਤਾ ਪਾਰਟੀ ਜਿਹੜੀ ਹੈ ਲਗਾਤਾਰ ਲੋਕਾਂ ਵਿੱਚ ਵਿਚਰਦੀ ਪਈ ਹੈ ਔਰ ਹਰ ਸਾਲ ਮੈਂ ਸਮਝਦਾ ਵੀ ਏਕਤਾ ਪਾਰਟੀ ਦੀ ਬਾਡੀ ਜਿਹੜੀ ਹੈ ਉਹ ਭੰਗ ਕੀਤੀ ਜਾਂਦੀ ਹੈ, ਕਿਉਂਕਿ ਏਕਤਾ ਪਾਰਟੀ ਇੱਕ ਰਜਿਸਟਰਡ ਪਾਰਟੀ ਹੈਗੀ ਹੈ। ਕਿਉਂਕਿ 20 ਜਨਵਰੀ ਤੋਂ ਬਾਅਦ ਏਕਤਾ ਪਾਰਟੀ ਦੀ ਜਿੰਨੀ ਵੀ ਮੈਂਬਰਸ਼ਿਪ ਹੈਗੀ ਹੈ ਜਾਂ ਜਿੰਨੇ ਵੀ ਲੋਕਾਂ ਕੋਲ ਅਹੁਦੇ ਪੰਜਾਬ ਦੇ ਸ਼ਹਿਰੀ ਜਾਂ ਜ਼ਿਲ੍ਹਾ ਪ੍ਰਧਾਨ ਹੈਗੇ ਆ, ਉਹ ਅੱਜ ਤੋਂ ਬਾਅਦ ਬਿਲਕੁਲ ਕੋਈ ਵੀ ਜਿਹੜਾ ਪ੍ਰਧਾਨ ਜਿਹੜਾ ਕਿਸੇ ਅਹੁਦੇ ਤੇ ਨਹੀਂ ਹੈਗਾ, ਉਹ ਆਮ ਇੱਕ ਵਰਕਰ ਤਰ੍ਹਾਂ ਦੀ ਉਹ ਕੰਮ ਕਰੂਗਾ। ਕਿਉਂਕਿ ਜਨਵਰੀ ਤੋਂ ਬਾਅਦ ਵੀ 10 ਫਰਵਰੀ ਤੋਂ ਮੈਂ ਸਮਝਦਾ ਵੀ ਦੁਬਾਰਾ ਜਿਹੜਾ ਵਾ ਅਹੁਦੇ ਦਿੱਤੇ ਜਾਣਗੇ। ਔਰ ਏਕਤਾ ਪਾਰਟੀ ਵੱਲੋਂ ਇੱਕ ਮੈਂ ਤਾਂ ਪ੍ਰੈਸ ਵਾਲੇ ਬੁਲਾਏ ਅੱਜ ਵੀ ਏਕਤਾ ਪਾਰਟੀ 10 ਫਰਵਰੀ ਤੋਂ ਬਾਅਦ ਜਿਹਨੂੰ ਵੀ ਅਹੁਦਾ ਦਊਗੀ ਜਾਂ ਜਿਹਨੂੰ ਵੀ ਪ੍ਰਧਾਨ ਬਣਾਊਗੀ, ਜੇ ਤੇ ਉਹ ਆਪ ਆਫਰ ਕਰੂਗਾ, ਉਹਨੂੰ ਪ੍ਰਧਾਨਗੀ ਦੀ ਜਿਹੜੀ ਮੈਂਬਰਸ਼ਿਪ ਦਿੱਤੀ ਜਾਊਗੀ। ਇੱਕ ਉਹਨੂੰ ਥਾਣਿਆਂ ਦੇ ਕੰਮ ਕਰਨ ਵਾਸਤੇ ਇੱਕ ਆਇਡੈਂਟੀ ਕਾਰਡ ਜਿਹੜਾ ਵਾ ਉਹ ਅਸੀਂ ਇਸ਼ੂ ਕਰਾਂਗੇ, ਕਿਉਂਕਿ ਥਾਣਿਆਂ ਵਿੱਚ ਜਾਣ ਤੋਂ ਪਹਿਲਾਂ ਜਿਹਦੇ ਕੋਲ ਆਇਡੈਂਟੀ ਕਾਰਡ ਹੋਊਗਾ ਉਹੀ ਥਾਣੇ ਜਾਊਗਾ, ਜਾਂ ਜਿਹਦੇ ਕੋਲ ਮੈਂਬਰਸ਼ਿਪ ਹੋਊਗੀ ਉਹੀ ਥਾਣੇ ਜਾਊਗਾ। ਬਗੈਰ ਆਇਡੈਂਟੀ ਕਾਰਡ ਤੋਂ, ਬਗੈਰ ਮੈਂਬਰਸ਼ਿਪ ਤੋਂ, ਚਾਹੇ ਕੋਈ ਵੀ ਹੋਵੇ, ਚਾਹੇ ਮੈਂ ਕਿਉਂ ਨਾ ਹੋਵਾਂ, ਕੋਈ ਵੀ ਹੋਊਗਾ, ਉਹਦੀ ਥਾਣਿਆਂ ਵਿੱਚ ਬਿਲਕੁਲ ਸੁਣਵਾਈ ਨਹੀਂ ਹੋਊਗੀ। ਅੱਜ ਤੋਂ ਬਾਅਦ ਏਕਤਾ ਪਾਰਟੀ ਦਾ ਕੋਈ ਪ੍ਰਧਾਨ ਨਹੀਂ ਹੋਊਗਾ। ਜਿੰਨੀਆਂ ਵੀ ਏਕਤਾ ਪਾਰਟੀ ਦੀਆਂ ਗੱਡੀਆਂ ਤੇ ਪਲੇਟਾਂ ਲੱਗੀਆਂ, ਉਹ 20 ਤਰੀਕ ਤੋਂ ਬਾਅਦ ਬਿਲਕੁਲ ਖਤਮ ਹੋ ਜਾਣੀਆਂ। ਕੱਲ੍ਹ ਨੂੰ ਕੋਈ ਏਕਤਾ ਪਾਰਟੀ ਦੀ ਗੱਡੀ ਕਿਤੇ ਫੜੀ ਜਾਂਦੀ ਹੈ ਜਾਂ ਨੰਬਰ ਪਲੇਟ ਫੜਿਆ ਜਾਂਦਾ, ਉਹਦੇ ਵਿੱਚ ਏਕਤਾ ਪਾਰਟੀ ਦੀ ਜਾਂ ਮੇਰੇ ਵੱਲੋਂ ਉਹਦੀ ਕੋਈ ਜ਼ਿੰਮੇਵਾਰੀ ਹੈ ਨਹੀਂ, ਕਿਉਂਕਿ ਇਕੱਲੀ ਏਕਤਾ ਪਾਰਟੀ ਦੀ ਨਹੀਂ ਗੱਲ, ਜਿੰਨੀਆਂ ਵੀ ਨੈਸ਼ਨਲ ਪਾਰਟੀਆਂ ਹੈਗੀਆਂ ਜਾਂ ਜਿੰਨੀਆਂ ਵੀ ਰਜਿਸਟਰਡ ਪਾਰਟੀਆਂ ਹੈਗੀਆਂ, ਉਹ ਬਿਲਕੁਲ ਕਾਨੂੰਨ ਦੇ ਹਿਸਾਬ ਨਾਲ ਚੱਲਦੀਆਂ ਵਾ। ਇਸੇ ਤਰ੍ਹਾਂ ਹੀ ਏਕਤਾ ਪਾਰਟੀ ਜਿਹੜੀ ਆ, ਪਿਛਲੇ 10 ਸਾਲ ਤੋਂ ਲਗਾਤਾਰ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਏਕਤਾ ਪਾਰਟੀ ਨੂੰ ਜਿਹੜਾ ਚਲਾਇਆ ਜਾਂਦਾ ਵਾ। ਅੱਜ ਤੋਂ ਬਾਅਦ ਏਕਤਾ ਪਾਰਟੀ ਦਾ ਕੋਈ ਜ਼ਿਲ੍ਹਾ ਪ੍ਰਧਾਨ ਨਹੀਂਗਾ, ਕੋਈ ਸ਼ਹਿਰੀ ਪ੍ਰਧਾਨ ਨਹੀਂਗਾ। ਜਿਹੜਾ ਵੀ ਥਾਣੇ ਤੇ ਜਾਊਗਾ, ਉਹਦੀ ਆਪਣੀ ਜ਼ਿੰਮੇਵਾਰੀ ਹੋਊਗੀ, ਜਾਂ ਜਿਹੜੇ ਆਗੂ ਦਾ ਕੋਈ ਆਪਣਾ ਕੰਮ ਹੋਊਗਾ, ਉਹਦੀ ਏਕਤਾ ਪਾਰਟੀ ਜਿਹੜੀ ਸੁਣਵਾਈ ਕਰੂਗੀ। ਅਮਲੀ ਤੌਰ ਤੇ ਕੋਈ ਆਪਣੇ ਆਪ ਥਾਣੇ ਜਾਊਗਾ, ਉਹਦੀ ਏਕਤਾ ਪਾਰਟੀ ਦੀ ਕੋਈ ਜ਼ਿੰਮੇਵਾਰੀ ਹੈ ਨਹੀਂ। ਅੱਜ ਤੋਂ ਬਾਅਦ ਏਕਤਾ ਪਾਰਟੀ ਜਿਹੜੀ ਆ, ਬਿਲਕੁਲ ਜਿਹੜੀ ਆ ਉਹ ਭੰਗ ਕੀਤੀ ਜਾਂਦੀ ਹੈ। 10 ਫਰਵਰੀ ਤੋਂ ਬਾਅਦ ਏਕਤਾ ਪਾਰਟੀ ਦੇ ਦੁਆਰਾ ਜਿਹੜੇ ਆਗੂ ਬਣਾਏ ਜਾਣਗੇ। ਅੱਜ ਤੋਂ ਬਾਅਦ ਕੋਈ ਵੀ ਏਕਤਾ ਪਾਰਟੀ ਦਾ ਆਗੂ ਨਹੀਂ ਹੈਗਾ। ਸਿਰਫ ਏਕਤਾ ਪਾਰਟੀ ਇੱਕ ਵਰਕਰ ਤੌਰ ਤੇ ਏਕਤਾ ਪਾਰਟੀ ਅੱਜ ਤੋਂ ਬਾਅਦ ਹੈਗੀ ਆ। 10 ਫਰਵਰੀ ਤੋਂ ਬਾਅਦ ਦੇਖਾਂਗੇ, ਜਿਹੜਾ ਦਫ਼ਤਰ ਵਿੱਚ ਪਹੁੰਚ ਕਰੂਗਾ ਜਾਂ ਮੈਂਬਰਸ਼ਿਪ ਜਿਹੜਾ ਆਪ ਮੰਗੂਗਾ, ਉਹਨੂੰ ਦਿੱਤੀ ਜਾਊਗੀ। ਬਾਕੀ ਜਿਹੜਾ ਕੋਈ ਆਪਣੀ ਤੌਰ ਤੇ ਜਾਂ ਆਪਣੇ ਤੌਰ ਤੇ ਕੰਮ ਕਰੂਗਾ, ਉਹਦੀ ਏਕਤਾ ਪਾਰਟੀ ਦੀ ਕੋਈ ਜ਼ਿੰਮੇਵਾਰੀ ਨਹੀਂ ਹੋਊਗੀ।
ਕਪੂਰਥਲਾ ਤੋਂ ਨਰੇਸ਼ ਖੋਸਲਾ ਤੇ ਸਾਜਨ ਖੋਸਲਾ ਦੀ ਰਿਪੋਰਟ।